ਗੁਰੂ ਰੂਪ ਗੁਰੂ ਕੀ ਸਾਜੀ ਔਰ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀਓ। ਬਹੁਤ ਵੱਡਭਾਗੇ ਹੋ, ਵੱਡਿਆਂ ਭਾਗਾਂ ਵਾਲੇ ਹੋ, ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਬੈਠਣ ਦਾ ਸਮਾਂ ਮਿਲਿਆ। ਸਤਿਗੁਰ ਫਰਮਾਨ ਕਰਦੇ ਨੇ, ਸਹਿਸ ਖਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ। ਪਾਤਸ਼ਾਹ ਕਹਿੰਦੇ, ਇਹ ਜਿਹੜਾ ਜੀਵ ਹੈ, ਇਹ ਸੰਸਾਰ ਤੇ ਆ ਕਰਕੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਭੁੱਲ ਕਰਕੇ ਸੋਚਦਾ ਹੈ ਕਿ ਹਜ਼ਾਰਾਂ ਰੁਪਏ ਕਮਾ ਕੇ ਮਨ ਨੂੰ ਸੰਤੋਖ ਮਿਲ ਜਾਵੇਗਾ। ਪਾਤਸ਼ਾਹ ਦੀ ਬਾਣੀ ਕਹਿੰਦੀ, ਹਜ਼ਾਰਾਂ ਕਮਾਉਣ ਤੋਂ ਬਾਅਦ ਚ ਲੱਖਾਂ ਦੀ ਚਾਹਨਾ ਹੋ ਜਾਂਦੀ ਹੈ। ਜਦੋਂ ਲੱਖਾਂ ਕਮਾ ਲਏ ਤੇ ਫਿਰ ਕਰੋੜਾਂ ਵੱਲ ਵੱਧ ਜਾਂਦਾ, ਪਰ ਇਹਦੇ ਮਨ ਨੂੰ ਕਦੇ ਵੀ ਸ਼ਾਂਤੀ ਨਹੀਂ ਮਿਲਦੀ, ਮਨ ਤ੍ਰਿਪਤ ਨਹੀਂ ਹੁੰਦਾ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਸਹਿਸ ਖਟੇ ਲੱਖ ਕੋ ਉਠ ਧਾਵੈ। ਪਾਤਸ਼ਾਹ ਬਾਣੀ ਅੰਦਰ ਸਮਝਾਣਾ ਕਰਦੇ ਨੇ ਕਿ ਹੇ ਇਨਸਾਨ, ਹੇ ਪ੍ਰਾਣੀ, ਇਹ ਜੋ ਧਨ ਹੈ, ਦੌਲਤ ਹੈ, ਇਹ ਸੰਸਾਰ ਤੇ ਰਹਿਣ ਵਾਲੀ ਹੈ, ਇਹ ਦੁਨੀਆ ਵਿੱਚ ਰਹਿਣ ਵਾਲੀ ਹੈ। ਜੇ ਤੇਰੇ ਨਾਲ ਜਾਣਾ ਤੇ ਉਹ ਨਾਮ ਜਪਿਆ ਹੋਇਆ, ਕੀਤੀ ਹੋਈ ਸੰਗਤ, ਜਪਿਆ ਹੋਇਆ ਨਾਮ, ਕੀਤਾ ਹੋਇਆ ਦਾਨ ਪੁੰਨ, ਕੀਤੀ ਹੋਈ ਸੇਵਾ, ਕੀਤੇ ਹੋਏ ਚੰਗੇ ਕਰਮ, ਇਹ ਤੇਰੇ ਨਾਲ ਸਹਾਈ ਹੋਣ ਵਾਲੇ ਨੇ, ਬਾਕੀ ਸਭ ਤੈਨੂੰ ਡੋਬਣ ਵਾਲੇ ਨੇ। ਸਤਿਗੁਰ ਫਰਮਾਨ ਕਰਦੇ ਨੇ ਕਿ ਭਾਈ ਜੇ ਤੂੰ ਨਾਮ ਜਪੇਂਗਾ, ਸਿਮਰਨ ਕਰੇਂਗਾ, ਉਹ ਅਕਾਲ ਪੁਰਖ ਪਰਮਾਤਮਾ ਨੇ ਤੈਨੂੰ ਥੋੜ੍ਹੇ ਵਿੱਚ ਵੀ ਸੰਤੋਖ ਦੇ ਦੇਣਾ, ਕਿਉਂਕਿ ਆਪਣਾ ਜਿਹੜਾ ਮੇਨ ਕਰਮ ਹੈ ਉਹ ਨਾਮ ਜਪਣ ਦਾ, ਉਹ ਸਿਮਰਨ ਕਰਦਾ, ਉਹ ਸੰਗਤ ਵਿੱਚ ਬੈਠਣ ਦਾ ਆਪਣਾ ਮੇਨ ਕਰਮ ਹੈ ਪਿਆਰਿਓ। ਇਸੇ ਤਰ੍ਹਾਂ ਨਾ ਇੱਕ ਰਾਜਾ ਬੜਾ ਹੀ ਦੁਖੀ ਹੈ, ਸੰਸਾਰ ਦੇ ਸੁੱਖ ਤੇ ਹੈ ਨੇ, ਮਾਇਆ ਬੜੀ ਹੈ, ਰਾਜ ਭਾਗ ਹੈ, ਪਰ ਬੱਚੇ ਕਹੇ ਵਿੱਚ ਨਹੀਂ, ਕੋਲ ਧਨ ਦੌਲਤ ਬੜਾ ਪਰ ਸਤ ਸੰਤੋਖ ਨਹੀਂ, ਹਰ ਟਾਈਮ ਤੜਫ ਲੱਗੀ ਰਹਿੰਦੀ ਹੈ, ਚਿੰਤਾ ਵਿੱਚ ਰਹਿੰਦਾ। ਆਪਣੇ ਵਜ਼ੀਰ ਨੂੰ ਕਹਿੰਦਾ, ਮੈਂ ਹਰ ਟਾਈਮ ਚਿੰਤਾ ਵਿੱਚ ਰਹਿੰਦਾ, ਇਸ ਚਿੰਤਾ ਵਿੱਚੋਂ ਨਿਕਲਣ ਵਾਸਤੇ ਕੋਈ ਹੱਲ ਦੱਸ। ਮੈਂ ਚਾਹੁੰਦਾ ਆ ਕਿ ਮੇਰੀ ਚਿੰਤਾ ਖਤਮ ਹੋ ਜਾਵੇ ਤੇ ਮੈਨੂੰ ਮੁਕਤੀ ਮਿਲ ਜਾਵੇ, ਮੈਂ ਰੱਬ ਨੂੰ ਮਿਲਣਾ ਚਾਹੁੰਦਾ ਹਾਂ। ਵਜ਼ੀਰ ਨੇ ਦੱਸਿਆ ਕਿ ਰਾਜਨ, ਇੱਕ ਫਲਾਣੀ ਥਾਂ ਤੇ ਮਹਾਂਪੁਰਸ਼ ਹੈ, ਸਾਧੂ ਨੇ, ਉਹਨਾਂ ਕੋਲ ਜਾਵੋ, ਉਹ ਕੋਈ ਨਾ ਕੋਈ ਹੱਲ ਕਰਨਗੇ, ਕਿਉਂਕਿ ਉਹ ਰੱਬ ਨਾਲ ਮਿਲੇ ਹੋਏ ਨੇ, ਉਹ ਰੱਬ ਦੀ ਬੰਦਗੀ ਕਰਨ ਵਾਲੀ ਰੂਹ ਹੈ।
ਦਿਨ ਚੜ੍ਹਿਆ, ਆਪਣੇ ਅਹਿਲਕਾਰਾਂ ਨੂੰ ਨਾਲ ਲਿਆ, ਵਜ਼ੀਰ ਨਾਲ ਗਿਆ ਤੇ ਰਾਜਾ ਪਹੁੰਚ ਗਿਆ। ਉਸੇ ਸਾਧੂ ਕੋਲ ਜਾ ਕੇ ਦੱਸ ਰਿਹਾ, ਕਹਿੰਦੇ ਮੈਂ ਬੜਾ ਵੱਡਾ ਰਾਜਾ ਹਾਂ, ਮੈਨੂੰ ਲੋੜ ਪਵੇ ਮੈਂ ਹਰ ਇੱਕ ਚੀਜ਼ ਖੋਹ ਕੇ ਲੈ ਜਾਂਦਾ ਹਾਂ। ਮੈਂ ਅੱਜ ਪਹਿਲੀ ਵਾਰ ਤੇਰੇ ਕੋਲ ਚੱਲ ਕੇ ਆਇਆ, ਨਹੀਂ ਤੇ ਅੱਜ ਤੱਕ ਮੈਂ ਕਿਸੇ ਕੋਲ ਚੱਲ ਕੇ ਨਹੀਂ ਆਇਆ, ਲੋਕ ਮੇਰੇ ਕੋਲ ਚੱਲ ਕੇ ਆਉਂਦੇ ਨੇ। ਕਹਿੰਦੇ ਆਪਣੀ ਦੁੱਖ ਦੱਸੋ ਭਾਈ, ਤਕਲੀਫ ਦੱਸੋ। ਉਹ ਮਹਾਂਪੁਰਸ਼ ਕਹਿਣ ਲੱਗੇ। ਇਹ ਰਾਜਨ ਕਹਿੰਦਾ ਭਾਈ ਦੁੱਖ ਇਹੀ ਹੈ ਵੀ ਸਾਰੀ ਮਾਇਆ ਧਨ ਦੌਲਤ ਸਭ ਕੁਝ ਕੋਲ ਹੈ, ਕਿਸੇ ਚੀਜ਼ ਦੀ ਕਮੀ ਨਹੀਂ, ਪਰ ਮਨ ਨੂੰ ਸੰਤੋਖ ਨਹੀਂ ਮਿਲਦਾ। ਜਿਹੜੀ ਨੀਂਦ ਆਉਣੀ ਚਾਹੀਦੀ ਹੈ ਉਹ ਨੀਂਦ ਨਹੀਂ ਆਉਂਦੀ। ਬੱਚੇ ਕਈ ਤੋਂ ਬਾਹਰ ਚਲੇ ਗਏ ਨੇ, ਕਿਉਂਕਿ ਸਭ ਤੋਂ ਵੱਡੀ ਦੌਲਤ ਪਿਆਰਿਓ ਔਲਾਦ ਹੈ। ਸਭ ਤੋਂ ਵੱਡੀ ਦੌਲਤ ਜਿਹੜੀ ਹੈ ਨਾ ਉਹ ਔਲਾਦ ਹੈ। ਔਲਾਦ ਚੰਗੀ ਹੋਵੇ, ਮਾਇਆ ਘੱਟ ਵੀ ਹੋਵੇ ਤਾਂ ਵੀ ਗੁਜ਼ਾਰਾ ਹੋ ਜਾਂਦਾ ਹੈ। ਪਰ ਮਾਇਆ ਦੇ ਭਾਵੇਂ ਭੰਡਾਰ ਭਰੇ ਹੋਣ, ਜੇ ਮਾਇਆ ਦੇ ਭਾਵੇਂ ਭੰਡਾਰ ਭਰੇ ਨੇ ਤੇ ਦੌਲਤ ਚੰਗੀ ਕਮਾਈ ਹੋਈ ਹੈ, ਧਨ ਦੌਲਤ ਚੰਗਾ ਕਮਾਇਆ ਹੈ, ਕੋਠੀਆਂ ਕਾਰਾਂ ਸਭ ਕੁਝ ਕੋਲ ਹੈ, ਤੇ ਜੇ ਜਿਹੜੀ ਔਲਾਦ ਹੈ ਉਹ ਪਿਆਰਿਓ ਚੰਗੀ ਨਾ ਨਿਕਲੇ, ਇਹ ਸਾਰਾ ਕੁਝ ਵਿਅਰਥ ਹੀ ਹੈ ਪਿਆਰਿਓ। ਉਹਨੂੰ ਸੁੱਖ ਨਹੀਂ ਮਿਲਦਾ ਦੁਨੀਆ ਦਾ, ਸੰਸਾਰ ਤੋਂ ਸੁਖੀ ਨਹੀਂ ਉਹ ਰਹਿ ਸਕਦਾ, ਕਿਉਂਕਿ ਜਦੋਂ ਤੱਕ ਪਰਿਵਾਰ ਵਿੱਚ ਸੁੱਖ ਨਹੀਂ। ਪਾਤਸ਼ਾਹ ਦੀ ਬਾਣੀ ਕਹਿੰਦੀ ਨੇ ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ। ਜੇ ਘਰ ਵਿੱਚ ਸੁੱਖ ਹੀ ਨਹੀਂ ਤੇ ਧਨ ਦੌਲਤ ਦੀ ਕਮਾਈ ਦਾ ਕੋਈ ਫਾਇਦਾ ਨਹੀਂ ਪਿਆਰਿਓ। ਰਾਜਨ ਕਹਿੰਦਾ ਮੈਨੂੰ ਕੋਈ ਦੱਸੋ ਤਰਕੀਬ, ਮੈਂ ਸੰਸਾਰ ਤੇ ਇਹ ਜਗਤ ਤੇ ਬੜਾ ਦੁਖੀ ਹਾਂ, ਕੋਈ ਐਸਾ ਕਰਮ ਦੱਸੋ, ਐਸਾ ਕੰਮ ਹੋ ਜਾਵੇ ਕਿ ਮੇਰੇ ਮਨ ਨੂੰ ਸ਼ਾਂਤੀ ਮਿਲ ਜਾਵੇ। ਉਹ ਸਾਧੂ ਕਹਿਣ ਲੱਗਿਆ ਭਾਈ ਤੁਸੀਂ ਇਸ ਤਰ੍ਹਾਂ ਕਰੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮੇਰੇ ਕੋਲ ਰਵੋ, ਤੁਸੀਂ ਕੁਝ ਬੋਲਣਾ ਨਹੀਂ, ਚੁੱਪ ਕਰਕੇ ਤੁਸੀਂ ਬਸ ਵੇਖੀ ਜਾਣਾ, ਮੈਨੂੰ ਲੱਗਦਾ ਵੀ ਤੁਹਾਡੇ ਮਨ ਨੂੰ ਸ਼ਾਂਤੀ ਮਿਲ ਜਾਵੇਗੀ। ਪਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੇਖੀ ਜਾਣਾ, ਬੋਲਣਾ ਕੁਝ ਨਹੀਂ। ਕਹਿੰਦੇ ਸਤ ਵਚਨ ਜੀ। ਪਰ ਮਨ ਵਿੱਚ ਖਿਆਲ ਆਇਆ ਵੀ ਮੈਂ ਤੇ ਕੁਝ ਪੁੱਛਣ ਆਇਆ ਸੀ, ਜੇ ਮੈਂ ਕੁਝ ਬੋਲਿਆ ਹੀ ਨਾ, ਇਹਨੇ ਕੁਝ ਦੱਸਿਆ ਹੀ ਨਾ, ਤੇ ਮਨ ਨੂੰ ਸ਼ਾਂਤੀ ਭਾਈ ਕਿਵੇਂ ਮਿਲ ਜਾਣੀ ਹੈ। ਸਵੇਰ ਤੋਂ ਲੈ ਕੇ ਸ਼ਾਮ ਹੋਈ, ਕੀ ਵੇਖਦਾ ਹੈ ਉਹ ਸਾਧੂ, ਉਹ ਮਹਾਂਪੁਰਸ਼ ਉੱਠਦੇ ਨੇ, ਇਸ਼ਨਾਨ ਕਰਦੇ ਨੇ, ਇਸ਼ਨਾਨ ਕਰਕੇ ਆਪਣੀ ਬਾਣੀ ਪੜ੍ਹਦੇ ਨੇ, ਆਪਣਾ ਸ਼ਬਦ ਦਾ ਉਚਾਰਨ ਕਰਦੇ ਨੇ, ਉਸ ਪਰਮਾਤਮਾ ਨਾਲ ਆਪਣੀ ਬਿਰਤੀ ਜੋੜਦੇ ਨੇ। ਸਮਾਂ ਚੱਲਦਾ ਜਾ ਰਿਹਾ। ਜਦੋਂ ਸ਼ਾਮ ਦਾ ਸਮਾਂ ਹੋਇਆ ਨਾ ਪਿਆਰੇ, ਸ਼ਾਮ ਹੋਈ, ਸ਼ਾਮ ਸੂਰਜ ਢਲਿਆ, ਉਹ ਸਾਧੂ ਨੇ ਇੱਕ ਬਾਲਟੀ ਚੁੱਕੀ, ਉੱਥੇ ਖੂਹ ਲੱਗਾ ਹੋਇਆ ਉਹਦੇ ਆਪਣੇ ਅੰਦਰ, ਕੁਟੀਆ ਦੇ ਅੰਦਰ, ਆਸ਼ਰਮ ਦੇ ਅੰਦਰ। ਆਸ਼ਰਮ ਦੇ ਵਿੱਚੋਂ ਉਹ ਬਾਲਟੀ ਪਾਣੀ ਦੀ ਭਰਨ ਵਾਸਤੇ ਖੂਹ ਵਿੱਚ ਸੁੱਟਦਾ ਹੈ, ਬਾਹਰ ਕੱਢਦਾ ਹੈ ਤੇ ਖਾਲੀ ਆਉਂਦੀ ਹੈ। ਇੱਕ ਵਾਰ, ਦੋ ਵਾਰ, 10 ਵਾਰ, ਜਦੋਂ 20 ਵਾਰ ਬਾਲਟੀ ਸੁੱਟੀ, ਵਾਰ-ਵਾਰ ਬਾਲਟੀ ਪਾਣੀ ਦੀ ਖਾਲੀ ਆ ਰਹੀ ਹੈ ਬਾਹਰ ਨੂੰ।
ਹੁਣ ਸਾਹਮਣੇ ਰਾਜਾ ਵੇਖ ਰਿਹਾ ਹੈ, ਕੀ ਵੇਖਦਾ ਹੈ ਕਿ ਭਾਈ ਇਹ ਜਿਹੜਾ ਸਾਧੂ ਹੈ ਪਾਣੀ ਤੇ ਭਰਨ ਵਾਸਤੇ ਬਾਲਟੀ ਸੁੱਟਦਾ ਹੈ, ਪਰ ਬਾਲਟੀ ਦੇ ਹੇਠਾਂ ਥੱਲਾ ਹੀ ਹੈ ਨਹੀਂ। ਉੱਠ ਕੇ ਕੋਲ ਚਲਿਆ ਜਾਂਦਾ, ਕਹਿੰਦੇ ਮਹਾਂਪੁਰਸ਼ ਜੀ, ਸਾਧੂ ਜੀ, ਜੇ ਪਾਣੀ ਚਾਹੀਦਾ ਪਹਿਲਾਂ ਬਾਲਟੀ ਬਦਲਣੀ ਪੈਣੀ ਹੈ, ਕਿਉਂਕਿ ਬਾਲਟੀ ਦੇ ਹੇਠਾਂ ਥੱਲਾ ਨਹੀਂ, ਬਾਲਟੀ ਤੁਹਾਡੀ ਖਰਾਬ ਹੈ, ਇਹਦੇ ਵਿੱਚੋਂ ਪਾਣੀ ਹੇਠਾਂ ਵਗ ਜਾਂਦਾ ਹੈ। ਕਹਿੰਦੇ ਬਸ ਇਹੀ ਜਿਹੜੇ ਤੂੰ ਸਵਾਲ ਕੀਤੇ ਸੀ, ਜਵਾਬ ਇਹੀ ਹੈ, ਇਹੀ ਜਵਾਬ ਹੈ। ਜਿਹੜੇ ਤੇਰੇ ਸਵਾਲ ਸੀ ਸ਼ਾਇਦ ਉਹਨਾਂ ਸਵਾਲਾਂ ਦਾ ਜਵਾਬ ਇਹੀ ਹੈ। ਹੱਥ ਜੋੜੇ ਰਾਜਨ ਨੇ, ਕਹਿੰਦੇ ਇਹ ਜਵਾਬ ਕਿਵੇਂ ਹੋਇਆ, ਦੱਸੋ ਜੀ ਮੈਨੂੰ। ਕਹਿੰਦੇ ਇਹੀ ਗੱਲ ਹੈ ਕਿ ਤੇਰੇ ਮਨ ਦੇ ਵਿੱਚ ਚੀਜ਼ਾਂ ਸਮਾਈ ਤੇ ਜਾਂਦਾ, ਧਨ ਦੌਲਤ ਅੱਜ 1000 ਸੀ, ਲੱਖ ਆ ਗਏ, ਲੱਖਾਂ ਤੋਂ ਕਰੋੜਾਂ ਆ ਗਏ, ਪਰ ਤੇਰੇ ਮਨ ਦੇ ਵਿੱਚ ਥੱਲਾ ਨਹੀਂ ਬਣਿਆ। ਇਸ ਕਰਕੇ ਉਹ ਮਾਇਆ, ਉਹ ਸ਼ਾਂਤੀ ਕਰਕੇ ਤੂੰ ਕਦੇ ਵੀ ਤ੍ਰਿਪਤ ਨਹੀਂ ਹੋਇਆ। ਤੂੰ ਸਦਾ ਇਹ ਭੁੱਖਾ ਹੀ ਹੈ, ਤੂੰ ਖਾਲੀ ਹੈ ਅੰਦਰੋਂ, ਤੇਰੀ ਤ੍ਰਿਸ਼ਨਾ ਵੱਧਦੀ ਜਾਂਦੀ ਹੈ। ਇਸ ਤਰ੍ਹਾਂ ਪਾਤਸ਼ਾਹ ਕਹਿੰਦੇ, ਭਾਈ ਬਾਣੀ ਅੰਦਰ ਆਪਾਂ ਸ਼ਬਦ ਸਰਵਣ ਕੀਤਾ ਨਾ, ਪਾਤਸ਼ਾਹ ਕਹਿੰਦੇ ਪਹਿਲਾਂ 1000 ਦੀ ਸੋਚਦਾ ਹੈ, ਫਿਰ ਲੱਖ ਦੀ ਸੋਚਦਾ ਹੈ, ਫਿਰ ਕਰੋੜਾਂ ਤੱਕ ਮਨ ਚਲਿਆ ਜਾਂਦਾ ਹੈ। ਉਹ ਸਾਧੂ ਕਹਿੰਦਾ ਭਾਈ ਜਦੋਂ ਤੱਕ ਤੇਰੇ ਮਨ ਨੂੰ ਸ਼ਾਂਤੀ ਨਹੀਂ ਆਉਣੀ, ਜਦੋਂ ਤੱਕ ਤੇਰੇ ਮਨ ਦਾ ਥੱਲਾ ਨਹੀਂ ਬਣਨਾ, ਉਦੋਂ ਤੱਕ ਤੈਨੂੰ ਇਹ ਸ਼ਾਂਤੀ ਦੁਨੀਆ ਵਿੱਚ ਨਹੀਂ ਮਿਲਣੀ। ਜਦੋਂ ਤੱਕ ਤੈਨੂੰ ਸੰਤੋਖ ਨਹੀਂ ਮਿਲਣਾ, ਜਦੋਂ ਤੱਕ ਤੂੰ ਤ੍ਰਿਪਤ ਨਹੀਂ ਹੋਣਾ, ਉਦੋਂ ਤੱਕ ਤੂੰ ਭਟਕਦਾ ਰਹਿਣਾ। ਹੱਥ ਜੋੜ ਲਏ ਪਿਆਰਿਓ, ਉਸੇ ਟਾਈਮ ਮਨ ਵਿੱਚ ਧਾਰ ਲਿਆ ਕਿ ਅੱਜ ਤੋਂ ਬਾਅਦ ਨਾਮ ਜਪਣਾ ਸ਼ੁਰੂ ਹੈ। ਅੱਜ ਤੋਂ ਬਾਅਦ ਦੁਨਿਆਵੀ ਕੰਮ ਛੱਡ ਕੇ ਪਰਮਾਤਮਾ ਦੀ ਬੰਦਗੀ ਕਰਨੀ ਸ਼ੁਰੂ ਹੈ। ਤੇ ਪਿਆਰੇ ਉਹ ਰਾਜਾ ਆਪ ਇੱਕ ਦਿਨ ਸਾਧੂ ਬਣ ਗਿਆ ਜਪ ਜਪ ਕੇ। ਇਸ ਕਰਕੇ ਰਾਜਾ ਸਾਹਿਬ ਮਹਾਰਾਜ ਵੀ ਫਰਮਾਨ ਕਰਦੇ ਨੇ, ਪਾਤਸ਼ਾਹ ਕਹਿੰਦੇ ਸਵਈਆ ਇਹ ਸੰਸਾਰ ਵਿਕਾਰ ਬਾਜ਼ਾਰ ਹੈ, ਦੁੱਖ ਹਜ਼ਾਰ ਬਗਾਰ ਭਰਾ। ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਇਹ ਜਗਤ ਵਿਕਾਰਾਂ ਦਾ ਬਾਜ਼ਾਰ ਹੈ। ਇਹ ਜਿਹੜੀ ਦੁਨੀਆ ਆਪਾਂ ਵੇਖ ਰਹੇ ਨਾ, ਸੰਸਾਰ ਵੇਖ ਰਹੇ ਹਾਂ, ਆਪਾਂ ਕਹਿੰਦੇ ਇਹੀ ਸਾਡੇ ਸੰਗੀ ਨੇ, ਇਹੀ ਸਾਡਾ ਸਾਰਾ ਕੁਝ, ਧੀਆਂ ਪੁੱਤਰਾਂ ਤੋਂ ਬਿਨਾਂ ਅਸੀਂ ਕਿਸੇ ਕੰਮ ਦੇ ਨਹੀਂ। ਇਹ ਜਿਹੜੇ ਰਿਸ਼ਤੇਦਾਰ ਸਾਕ ਸੰਬੰਧੀ ਨੇ, ਇਹ ਬੜਾ ਸਾਥ ਦੇਣ ਵਾਲੇ ਨੇ, ਇਹ ਸਾਡਾ ਸਾਥ ਨਹੀਂ ਛੱਡਣ ਲੱਗੇ। ਪਰ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਇਹ ਜਗਤ ਸਾਰਾ ਵਿਕਾਰਾਂ ਦਾ ਬਾਜ਼ਾਰ ਹੈ, ਇਸ ਬਾਜ਼ਾਰ ਵਿੱਚ ਹਜ਼ਾਰਾਂ ਹੀ ਦੁੱਖ ਨੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਕਿਉਂ ਆਉਂਦੇ ਨੇ? ਜਦੋਂ ਆਪਾਂ ਰਿਸ਼ਤੇਦਾਰ, ਸਾਕ ਸੰਬੰਧੀ, ਭੈਣ ਭਰਾ, ਧੀਆਂ ਪੁੱਤਰ ਦੇ ਵਿੱਚ ਆਪਣੇ ਆਪ ਨੂੰ ਖਚਤ ਕਰ ਲੈਂਦੇ ਹਾਂ। ਜਦੋਂ ਆਪਾਂ ਇਹ ਸੋਚਦੇ ਹਾਂ ਵੀ ਸ਼ਾਇਦ ਸਾਡੇ ਵਾਸਤੇ ਇਹੀ ਸਾਰਾ ਕੁਝ ਹੈ। ਪਰ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਇਹ ਦੁੱਖਾਂ ਦੀ ਖਾਣ ਨੇ, ਇਹ ਤੁਹਾਡੇ ਦੁੱਖਾਂ ਦੇ ਕਾਰਨ ਨੇ, ਤੁਹਾਨੂੰ ਬੰਦਗੀ ਵੱਲ ਜੁੜਨ ਨਹੀਂ ਦੇ ਰਹੇ। ਜਦੋਂ ਤੁਸੀਂ ਆਪਣਾ ਮਨ ਥੋੜ੍ਹਾ ਹਟਾ ਕੇ ਗੁਰੂ ਵੱਲ ਜੋੜੋਗੇ ਤੇ ਇਹੀ ਪਰਿਵਾਰ ਤੁਹਾਨੂੰ ਸੁੱਖਾਂ ਵਾਲਾ ਵਿਖੇਗਾ।
ਇਹੀ ਪਰਿਵਾਰ ਦੇ ਵਿੱਚੋਂ ਤੁਹਾਨੂੰ ਸੁੱਖ ਮਿਲਣੇ ਸ਼ੁਰੂ ਹੋ ਜਾਣੇ ਨੇ, ਕਿਉਂਕਿ ਤੁਹਾਡੀ ਜਿਹੜੀ ਜੜ੍ਹ ਹੈ, ਤੁਹਾਡੀ ਲਿਵ ਹੈ, ਉਹ ਗੁਰੂ ਨਾਲ ਜੁੜ ਜਾਣੀ ਹੈ। ਪਰ ਜਦੋਂ ਤੱਕ ਤੁਸੀਂ ਗੁਰੂ ਦੀ ਸੰਗਤ ਨਾਲੋਂ ਟੁੱਟ ਕੇ ਸਿਰਫ ਪਰਿਵਾਰ ਵਿੱਚ ਰਹਿ ਕੇ ਗੁਜ਼ਾਰਾ ਕਰ ਰਹੇ ਹੋ, ਪਾਤਸ਼ਾਹ ਕਹਿੰਦੇ ਇਹੀ ਪਰਿਵਾਰ ਦੁੱਖ ਵੀ ਹੈ। ਇੱਕ ਪਾਸੇ ਜੇ ਗੁਰੂ ਦੀ ਸੰਗਤ ਨਾਲ ਜੁੜਿਆ ਹੋਵੇਗਾ, ਉਹੀ ਪਰਿਵਾਰ ਸੁੱਖ ਹੈ, ਪਰ ਜੇ ਤੂੰ ਗੁਰੂ ਨੂੰ ਭੁਲਾ ਕੇ ਸਿਰਫ ਪਰਿਵਾਰ ਵਿੱਚ ਰਹਿ ਗਿਆ, ਉਹੀ ਪਰਿਵਾਰ ਦੁੱਖ ਵੀ ਹੈ। ਮਹਾਰਾਜ ਕਹਿੰਦੇ ਇਹ ਵਿਕਾਰਾਂ ਦਾ ਬਾਜ਼ਾਰ ਹੈ ਭਾਈ, ਇਹ ਜਿਹੜਾ ਸੰਸਾਰ ਵੇਖ ਰਹੇ ਹੈ, ਇਹ ਜਗਤ ਸਾਰਾ ਵਿਕਾਰਾਂ ਦਾ ਬਾਜ਼ਾਰ ਹੈ। ਤੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਇਹਨਾਂ ਵਿਕਾਰਾਂ ਤੋਂ ਬਚਣ ਵਾਸਤੇ ਕਰਨਾ ਕੀ ਪੈਣਾ? ਵਿਕਾਰਾਂ ਤੋਂ ਬਚਣ ਵਾਸਤੇ ਆਪਾਂ ਨੂੰ ਕਹਿੰਦੇ ਭਾਈ ਵਿਕਾਰ ਨੇ। ਆਪਾਂ ਇਸ ਸੰਸਾਰ ਤੇ ਜਨਮ ਲੈ ਕੇ ਆਏ, ਦੁਨੀਆ ਤੇ ਸੰਸਾਰ ਤੇ ਮਨੁੱਖਾ ਜਨਮ ਲੈ ਕੇ ਆਏ ਆ, ਪਰ ਆਪਣਾ ਮੇਨ ਕਰਮ ਕੀ ਸੀ ਭਾਈ? ਬੰਦਗੀ ਕਰਨਾ, ਉਸ ਪਰਮਾਤਮਾ ਨੂੰ ਸਿਮਰਨਾ। ਪਰ ਆਪਾਂ ਜਿਵੇਂ ਜਿਵੇਂ ਆਪਣੀ ਉਮਰ ਵੱਧਦੀ ਗਈ, ਉਵੇਂ ਉਵੇਂ ਆਪਾਂ ਰੱਬ ਨਾਲੋਂ ਦੂਰ ਹੋ ਗਏ ਤੇ ਪਰਿਵਾਰ ਨਾਲ ਮੋਹ ਪੈ ਗਿਆ। ਪਾਤਸ਼ਾਹ ਕਹਿੰਦੇ ਪਰਿਵਾਰ ਜ਼ਰੂਰੀ ਹੈ, ਧਨ ਦੌਲਤ ਜ਼ਰੂਰੀ ਹੈ, ਮਾਇਆ ਜ਼ਰੂਰੀ ਹੈ, ਰਿਸ਼ਤੇਦਾਰ ਜ਼ਰੂਰੀ ਨੇ, ਪਰ ਹਾਂ ਉਹਨਾਂ ਵਿੱਚੋਂ ਸਮਾਂ ਕੱਢ ਕੇ ਜੇ ਤੂੰ ਸੰਗਤ ਕਰੇਗਾ, ਉਹੀ ਪਰਿਵਾਰਾਂ ਵਿੱਚੋਂ ਹੀ ਤੈਨੂੰ ਸੁੱਖ ਮਿਲਣ ਲੱਗ ਪੈਣਾ। ਪਰ ਤੂੰ ਅੱਜ ਜਾਣਦਾ ਤੇ ਸਭ ਕੁਝ ਹੈ, ਤੈਨੂੰ ਪਤਾ ਹੈ ਕਿ ਪਰਿਵਾਰ ਦੁੱਖਾਂ ਦੀ ਖਾਣ ਹੈ, ਤੂੰ ਰੱਬ ਨਾਲੋਂ ਵਿਛੜਿਆ ਹੋਇਆ ਹੈ, ਰੱਬ ਨੂੰ ਤੂੰ ਭੁਲਾਇਆ ਹੋਇਆ ਦਿਲੋਂ, ਪਰ ਤੇਰਾ ਮਨ ਜਿਹੜਾ ਹੈ ਉਹ ਪਰਿਵਾਰ ਨਾਲੋਂ ਦੂਰ ਨਹੀਂ ਹੋ ਰਿਹਾ। ਇਹ ਮਨ ਸੋਚਦਾ ਜੇ ਮੈਂ ਕੰਮ ਨਾ ਕਰਾਂ, ਜੇ ਮੈਂ ਹੁਣ ਅੰਮ੍ਰਿਤ ਵੇਲੇ ਉੱਠ ਕੇ ਬੱਚਿਆਂ ਨੂੰ ਤਿਆਰ ਨਾ ਕਰਾਂ, ਬੱਚੇ ਸਕੂਲ ਨਹੀਂ ਜਾ ਸਕਣਗੇ। ਜੇ ਮੈਂ ਕੰਮ ਨਾ ਕਰਾਂ, ਘਰ ਵਿੱਚ ਪਸ਼ੂ ਰੱਖੇ ਨੇ, ਉਹਨਾਂ ਦੀ ਬੱਚਿਆਂ ਦੀ ਹੈਲਪ ਕਿਵੇਂ ਹੋਵੇਗੀ? ਪਰਿਵਾਰ ਨੂੰ ਪਾਲਣ ਵਾਸਤੇ ਬੰਦਾ ਰੱਬ ਨਾਲੋਂ ਭੁੱਲਿਆ ਫਿਰਦਾ, ਰੱਬ ਨਾਲੋਂ ਟੁੱਟਿਆ ਫਿਰਦਾ। ਤੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਇਹ ਜਗਤ ਵਿਕਾਰਾਂ ਦਾ ਬਾਜ਼ਾਰ ਹੈ ਤੇ ਇਸ ਬਾਜ਼ਾਰ ਵਿੱਚ ਹਜ਼ਾਰਾਂ ਹੀ ਦੁੱਖ ਹਨ, ਫਿਰ ਕਰਨਾ ਕੀ ਹੈ? ਜਨਮ ਉਹ ਮਰਨ ਤੇ ਭੁੱਖ ਪਿਆਸ ਹੈ, ਰਾਗ ਦੁਐਖ ਵਿਕਾਰ ਖਰਾ। ਪਾਤਸ਼ਾਹ ਕਹਿੰਦੇ ਉਹਨਾਂ ਵਿਕਾਰਾਂ ਦਾ ਅੱਗੋਂ ਨਿਰਣਾ ਕਰਦੇ ਨੇ ਰਾਜਾ ਸਾਹਿਬ ਮਹਾਰਾਜ, ਇਹਨਾਂ ਵਿਕਾਰਾਂ ਦਾ ਨਿਰਣਾ ਕਰਦੇ ਨੇ। ਦਵੰਦ ਮੈਂ ਜੰਮਣ ਮਰਨ ਭੁੱਖ ਪਿਆਸ, ਕਹਿੰਦੇ ਕਿਸੇ ਨਾਲ ਪਿਆਰ, ਕਿਸੇ ਨਾਲ ਵਿਰੋਧ ਇਤਿਆਦ ਇਹ ਵਿਕਾਰ ਹਨ। ਪਾਤਸ਼ਾਹ ਕਹਿੰਦੇ ਕਿਸੇ ਨਾਲ ਤੂੰ ਪਿਆਰ ਕਰਨਾ ਨਾ, ਇਹ ਵੀ ਦੁੱਖ ਹੈ। ਜੇ ਤੂੰ ਰੱਬ ਨਾਲੋਂ ਟੁੱਟ ਕੇ ਕਿਸੇ ਨੂੰ ਪਿਆਰ ਕਰਨਾ, ਮੋਹ ਕਰਨਾ, ਤੂੰ ਕਹਿੰਦਾ ਵੀ ਮੈਂ ਸੰਗਤ ਬਿਨਾਂ ਰਹਿ ਸਕਣਾ, ਪਰ ਆਪਣੇ ਇਸ ਪਰਿਵਾਰ ਮੈਂਬਰ, ਇਸ ਰਿਸ਼ਤੇਦਾਰ ਬਿਨਾਂ ਨਹੀਂ ਰਹਿ ਸਕਦਾ, ਮਹਾਰਾਜ ਕਹਿੰਦੇ ਉਹ ਵੀ ਦੁੱਖ ਹੈ। ਇਹ ਕਹਿੰਦੇ ਜਿਹੜਾ ਜੰਮਣ ਮਰਨ ਹੈ ਇਹ ਵੀ ਦੁੱਖ ਹੈ, ਕੋਈ ਜੰਮ ਪਿਆ ਕੋਈ ਮਰ ਗਿਆ। ਪਾਤਸ਼ਾਹ ਕਹਿੰਦੇ ਸੰਸਾਰ ਤੇ ਦੁੱਖ ਹੀ ਦੁੱਖ ਨੇ, ਇਹ ਸਾਰਾ ਵਿਕਾਰਾਂ ਵਾਲਾ ਸੰਸਾਰ ਹੈ, ਇਹ ਦੁੱਖ ਦੇਣ ਵਾਲਾ ਸੰਸਾਰ ਹੈ। ਤੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਕਿਸੇ ਨਾਲ ਤੂੰ ਵਿਰੋਧ ਕਰਦਾ ਹੈ, ਕਿਸੇ ਨਾਲ ਤੂੰ ਪਿਆਰ ਕਰਨਾ ਹੈ, ਇਹ ਸਾਰੇ ਦੁੱਖਾਂ ਦੀ ਖਾਣ ਨੇ।
ਪਰਮਾਤਮਾ ਨਾਲੋਂ ਜੇ ਤੂੰ ਵਿਛੜ ਜਾਂਦਾ ਹੈ, ਪਰਮਾਤਮਾ ਨਾਲੋਂ ਦੂਰ ਹੈ, ਭਾਵੇਂ ਪਾਤਸ਼ਾਹ ਕਹਿੰਦੇ ਤੇਰੇ ਕੋਲ ਧਨ ਦੌਲਤ ਸਭ ਕੁਝ ਹੈ। ਪਾਤਸ਼ਾਹ ਦੇ ਆਪਾਂ ਸ਼ਬਦ ਸਰਵਣ ਕਰਦੇ ਹਾਂ ਨਾ, ਉੱਚੇ ਮੰਦਰ ਸੁੰਦਰ ਨਾਰੀ। ਪਾਤਸ਼ਾਹ ਕਹਿੰਦੇ ਭਾਵੇਂ ਤੇਰੇ ਕੋਲ ਧਨ ਦੌਲਤ, ਜ਼ਮੀਨ ਜਾਇਦਾਦ, ਕੋਠੀਆਂ ਕਾਰਾਂ ਸਭ ਕੁਝ ਹੈ, ਪਰ ਜੇ ਤੂੰ ਪਰਮਾਤਮਾ ਦੀ ਸੰਗਤ ਤੋਂ ਦੂਰ ਹੈ ਤੇ ਗੱਲ ਯਾਦ ਰੱਖੀ ਭਾਈ, ਇਹ ਤੇਰੇ ਵਾਸਤੇ ਦੁੱਖਾਂ ਦੀ ਖਾਣ ਹੈ। ਇਹ ਸੰਸਾਰ ਤੋਂ ਤੂੰ ਜ਼ਿੰਦਗੀ ਵਾਲੀ ਬਾਜੀ ਹਾਰ ਰਿਹਾ ਹੈ, ਇਹ ਸੰਸਾਰ ਤੋਂ ਤੂੰ ਖਾਲੀ ਹੱਥ ਜਾਣਾ ਹੈ। ਪਾਤਸ਼ਾਹ ਕਹਿੰਦੇ ਤ੍ਰਿਪਤ ਨਹੀਂ ਕੁਝ ਭੋਗਨ ਮੇ, ਇਨ ਭੋਗ ਆਰਾਮ ਕੋ ਕਿਨ ਕਰਾ। ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ ਕਿ ਭਾਈ ਭੋਗਾਂ ਨੂੰ ਭੋਗ ਕੇ ਰੱਜ ਨਹੀਂ ਆਉਂਦਾ। ਜਿਵੇਂ ਆਪਾਂ ਗੁਰਬਾਣੀ ਦਾ ਸ਼ਬਦ ਸਰਵਣ ਕੀਤਾ ਨਾ, ਪਾਤਸ਼ਾਹ ਕਹਿੰਦੇ ਹਜ਼ਾਰ ਸੀ ਲੱਖ ਦੀ ਚਾਹਨਾ ਹੋ ਗਈ, ਲੱਖ ਆ ਗਿਆ, ਕਰੋੜਾਂ ਤੱਕ ਮਨ ਚਲਿਆ ਗਿਆ। ਘਰ ਛੋਟਾ ਸੀ, ਘਰ ਵੱਡਾ ਬਣਾਉਣ ਦੀ ਚਾਹਨਾ ਆ ਗਈ, ਭਈ ਮਨ ਨੂੰ ਸੰਤੋਖ ਨਹੀਂ ਮਿਲਿਆ। ਪਾਤਸ਼ਾਹ ਕਹਿੰਦੇ ਭਾਈ ਇਹ ਦੁਨੀਆ ਵਾਲੇ ਭੋਗਾਂ ਨੂੰ ਭੋਗ ਕੇ ਰੱਜ ਨਹੀਂ ਆਉਂਦਾ। ਤੇ ਰਾਜਾ ਸਾਹਿਬ ਪੁੱਛਦੇ ਨੇ, ਭਾਈ ਦੱਸੋ ਇਹਨਾਂ ਭੋਗਾਂ ਨੂੰ ਭੋਗ ਕੇ ਕਿਸੇ ਨੇ ਆਰਾਮ ਕੀਤਾ ਹੈ? ਪਾਤਸ਼ਾਹ ਕਹਿੰਦੇ ਇਹ ਧਨ ਦੌਲਤ, ਇਹ ਮਾਇਆ ਦੇ ਵਿੱਚ ਰਹਿ ਕੇ ਦੱਸੋ ਕਿਸੇ ਨੇ ਭਾਈ ਸੁੱਖ ਪ੍ਰਾਪਤ ਕੀਤਾ ਹੈ? ਇਹ ਸਾਰਾ ਸੰਸਾਰ ਦੁਖੀ ਹੈ, ਇਹ ਸਾਰਾ ਜਗਤ ਦੁਖੀ ਹੈ ਜਦੋਂ ਤੱਕ ਨਾਮ ਸਿਮਰਨ ਨਹੀਂ ਕਰਨਾ ਪਿਆਰਿਓ। ਕਿਉਂਕਿ ਪਾਤਸ਼ਾਹ ਦੀ ਬਾਣੀ ਵਾਰ-ਵਾਰ ਕਹਿ ਰਹੀ ਹੈ ਭਾਈ ਇਹ ਨਾਮ ਸਿਮਰਨ, ਗੁਰੂ ਦੀ ਸੰਗਤ ਵਿੱਚ ਬੈਠਣਾ, ਇਹੀ ਸਭ ਤੋਂ ਵੱਡਾ ਕਰਮ ਹੈ। ਇਹੀ ਜਿਹੜਾ ਬੀਜਿਆ ਹੋਇਆ ਬੀਜ ਹੈ, ਇਹਨੇ ਵੱਧ ਫੁੱਲ ਕੇ ਇਹਨੇ ਸੁੱਖ ਦੇਣਾ ਪਿਆਰਿਓ। ਇਹ ਜਿਹੜਾ ਨਾਮ ਹੈ, ਇਹ ਜਿਹੜੀ ਸੰਗਤ ਗੁਰੂ ਦੇ ਵਿੱਚ ਬੈਠ ਰਹੇ ਹਾਂ। ਰਾਜਾ ਸਾਹਿਬ ਫਰਮਾਨ ਕਰਦੇ ਨੇ, ਭਾਈ ਦੱਸੋ ਕਿਸੇ ਨੇ ਸੁੱਖ ਪ੍ਰਾਪਤ ਕੀਤਾ ਹੈ? ਅੱਜ ਤੱਕ ਕੋਈ ਕਹਿ ਦੇਵੇ ਕਿ ਮੈਂ ਮਾਇਆ ਮੇਰੇ ਕੋਲ ਹੈ, ਧਨ ਦੌਲਤ ਮੇਰੇ ਕੋਲ ਹੈ, ਕਿ ਮੈਨੂੰ ਸੁੱਖ ਮਿਲ ਗਿਆ? ਇੱਥੇ ਇੱਕ ਪਰਿਵਾਰ ਆਉਂਦਾ ਪਿਆਰਿਓ, ਇੱਕ ਮਾਤਾ ਜੀ ਨੇ, ਉਹ ਪਰਿਵਾਰ ਆਉਂਦਾ, ਉਹ ਪਤਾ ਕੀ ਕਰਦੇ ਨੇ ਪਿਆਰਿਓ, ਰਾਤ ਨੂੰ ਨੀਂਦ ਨਹੀਂ ਆਉਂਦੀ ਉਹਨਾਂ ਨੂੰ। ਇਹ ਸੱਚ ਹੈ ਪਿਆਰਿਓ, ਆਪਾਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠੇ ਹਾਂ। ਉਹ ਪਰਿਵਾਰ ਆਉਂਦਾ, ਕਹਿੰਦੇ ਰਾਤ ਨੂੰ ਨੀਂਦ ਨਹੀਂ ਆਉਂਦੀ। ਰਾਤ ਨੂੰ ਨੀਂਦ ਨਾ ਆਉਣ ਕਰਕੇ ਉਹਨਾਂ ਨੂੰ ਗੋਲੀਆਂ ਖਾਣੀਆਂ ਪੈਂਦੀਆਂ ਪਿਆਰਿਓ ਨੀਂਦ ਦੀਆਂ। ਭਾਵੇਂ ਧਨ ਦੌਲਤ ਸਭ ਕੁਝ ਹੈ, ਮਾਇਆ ਵੀ ਬਹੁਤ ਹੈ, ਜ਼ਮੀਨ ਜਾਇਦਾਦ, ਕੋਠੀਆਂ ਕਾਰਾਂ ਸਭ ਕੁਝ ਕੋਲ ਹੈ, ਬੱਚੇ ਵਿਦੇਸ਼ਾਂ ਵਿੱਚ ਸੈੱਟ ਨੇ ਪਿਆਰਿਓ, ਪਰ ਉਹ ਮਾਤਾ ਕਹਿੰਦੀ ਮੈਨੂੰ ਨੀਂਦ ਨਹੀਂ ਆਉਂਦੀ। ਗੋਲੀ ਖਾਂਦੇ ਸੀ, ਛੋਟਾ ਨੰਬਰ ਸੀ, ਉਹ ਕਹਿੰਦੇ ਇਹ ਗੋਲੀ ਦਾ ਵੀ ਅਸਰ ਖਤਮ ਹੋ ਗਿਆ, ਹੁਣ ਇਹ ਗੋਲੀ ਨਾਲ ਵੀ ਨੀਂਦ ਨਹੀਂ ਆਉਂਦੀ। ਹੁਣ ਕਹਿੰਦੇ ਗੋਲੀ ਦੀ ਡੋਜ਼ ਵਧਾਉਣੀ ਹੈ, ਇਹ ਗੋਲੀ ਪਰ ਮਿਲਦੀ ਨਹੀਂ ਕਿਤੋਂ, ਕਿਉਂਕਿ ਨੀਂਦ ਦੀਆਂ ਗੋਲੀਆਂ ਤੁਹਾਨੂੰ ਪਤਾ ਮਿਲਦੀਆਂ ਘੱਟ ਨੇ। ਕਹਿੰਦੇ ਹੁਣ ਕਿਸੇ ਡਾਕਟਰ ਤੋਂ ਲਿਖਾ ਕੇ ਡਬਲ ਡੋਜ਼ ਲੈਣੀ, ਇਹ ਦਵਾਈ ਡਬਲ ਲੈਣੀ ਹੈ ਕਿ ਨੀਂਦ ਆ ਜਾਵੇ। ਇਸ ਕਰਕੇ ਪਾਤਸ਼ਾਹ ਕਹਿੰਦੇ ਮਾਇਆ, ਧਨ, ਦੌਲਤ ਇਹਦੇ ਨਾਲ ਸੁੱਖ ਨਹੀਂ ਮਿਲਣਾ ਪਿਆਰਿਓ। ਨੀਂਦ ਤੇ ਕਈ ਵਾਰੀ ਕੁੱਲੀਆਂ ਵਾਲਿਆਂ ਵੱਲ ਵੇਖ ਲਿਓ, ਪਰ ਕਿੰਨੇ ਆਰਾਮ ਨਾਲ ਕਈ ਸੜਕਾਂ ਤੇ ਸੁੱਤੇ ਪਏ ਨੇ।
ਪਰ ਪਾਤਸ਼ਾਹ ਕਹਿੰਦੇ, ਭਾਈ ਇਹ ਨਾਮ ਤੋਂ ਬਿਨਾਂ ਬੰਦਾ ਇਹਦਾ ਜ਼ਿੰਦਗੀ ਵੀਰਾਨ ਹੈ। ਇਹ ਭੂਤ ਪ੍ਰੇਤ ਵਾਲਾ ਬੰਗਲਾ ਕਿਹਾ ਇਸ ਸਰੀਰ ਨੂੰ ਮਹਾਰਾਜ ਨੇ। ਪਾਤਸ਼ਾਹ ਕਹਿੰਦੇ ਜਿਹੜਾ ਸਰੀਰ ਹੈ ਨਾ, ਇਹ ਭੂਤਾਂ ਪ੍ਰੇਤਾਂ ਦਾ ਬੰਗਲਾ ਹੈ, ਜੇ ਨਾਮ ਤੋਂ ਬਿਨਾਂ ਇਹ ਆਪਾਂ ਇਸੇ ਤਰ੍ਹਾਂ ਸੰਸਾਰ ਤੇ ਚੱਲਦੇ ਰਹੀਏ। ਤੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਹੋ ਉਪਰਾਮ ਰਹੋ ਅਠ ਜਾਮਹੀ, ਦਾਸ ਭਗਵਾਨ ਨਿਦਾਨ ਨਰਾ। ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਹੇ ਭੁੱਲੜ ਜੀਵ, ਇਹ ਸੰਸਾਰ ਨੂੰ, ਜਗਤ ਨੂੰ ਸਮਝਾਣਾ ਕਰ ਰਹੇ ਨੇ ਰਾਜਾ ਸਾਹਿਬ ਮਹਾਰਾਜ। ਪਾਤਸ਼ਾਹ ਕਹਿੰਦੇ, ਹੇ ਭੁੱਲੜ ਜੀਵ, ਅੱਠੇ ਪਹਿਰ ਆਪਣੀ ਚਿੱਤ ਬਿਰਤੀ ਨੂੰ ਉਪਰਾਮ ਰੱਖ ਕੇ ਪ੍ਰਭੂ ਦੇ ਵੱਲ ਨੂੰ ਮੋੜ ਇਹਨੂੰ, ਇਹਨੂੰ ਪ੍ਰਭੂ ਵੱਲ ਕਰ ਆਪਣੀ ਇਹ ਬਿਰਤੀ ਨੂੰ। ਪਾਤਸ਼ਾਹ ਕਹਿੰਦੇ, ਹਰ ਸਮੇਂ ਪਰਮਾਤਮਾ ਵੱਲ ਤੇਰੀ ਬਿਰਤੀ ਮੁੜੀ ਰਵੇ, ਕਿਉਂਕਿ ਹਰ ਇੱਕ ਜਨਮ ਤੋਂ ਸਮੇਂ ਤੋਂ ਲੈ ਕੇ ਮੌਤ ਤੱਕ ਬੰਦਾ ਸੋਚਦਾ ਹੋਰ ਮਿਲ ਜਾਵੇ, ਹੋਰ ਮਿਲ ਜਾਵੇ। ਅੱਜ ਧੀਆਂ ਪੁੱਤਰਾਂ ਦੀ ਲੋੜ ਹੀ ਮਿਲ ਜਾਣ, ਫਿਰ ਪੋਤਰੇ ਪੋਤਰੀਆਂ, ਦੋਹਤਰੇ ਦੋਹਤਰੀਆਂ, ਉਸ ਤੋਂ ਅੱਗੇ ਤੱਕ ਬੰਦੇ ਦਾ ਮਨ ਚਲਿਆ ਜਾਂਦਾ ਹੈ। ਪਾਤਸ਼ਾਹ ਕਹਿੰਦੇ, ਭਾਈ ਸਮਾਂ ਹੈ, ਹਾਲੇ ਵੀ ਥੋੜ੍ਹੀ ਬਿਰਤੀ ਨੂੰ ਆਪਣੀ ਨੂੰ ਤੋੜ ਕੇ ਨਾ ਪਰਿਵਾਰ ਨਾਲੋਂ ਤੇ ਰੱਬ ਵਾਲੇ ਪਾਸੇ ਜੋੜਨ ਦੀ ਕੋਸ਼ਿਸ਼ ਕਰ। ਰਾਜਾ ਸਾਹਿਬ ਕਹਿੰਦੇ, ਭਾਈ ਹੇ ਭੁੱਲੜ ਇਨਸਾਨ, ਅੱਠੇ ਪਹਿਰ ਆਪਣੀ ਬਿਰਤੀ, ਆਪਣਾ ਚਿੱਤ ਪਰਮਾਤਮਾ ਨਾਲ ਜੋੜਨ ਦੀ ਕੋਸ਼ਿਸ਼ ਕਰ। ਜੇ ਤੂੰ ਕੋਸ਼ਿਸ਼ ਕਰਾਂਗੇ ਪਿਆਰਿਓ ਤੇ ਜੁੜੇਗਾ ਜ਼ਰੂਰ। ਭਗਤ ਕਬੀਰ ਸਾਹਿਬ ਮਹਾਰਾਜ, ਭਗਤ ਸਧਨਾ ਜੀ, ਭਗਤ ਸ੍ਰੀ ਸੈਣ ਜੀ, ਸਾਰੇ ਭਗਤਾਂ ਨੇ ਪਿਆਰਿਓ ਕਿਤੇ ਹਰ ਕੋਈ ਪਹਿਲਾ ਜਨਮ ਤੋਂ ਲੈ ਕੇ ਰੱਬ ਨਹੀਂ ਸੀ ਪਿਆਰਿਓ। ਇਹ ਦੁਨੀਆ ਤੇ ਸੰਸਾਰ ਤੇ ਆ ਕੇ ਬੰਦਗੀ ਕਰਕੇ ਰੱਬ ਬਣੇ ਨੇ ਪਿਆਰਿਓ। ਪਰਮਾਤਮਾ ਦਾ ਨਾਮ ਜਪਣ ਵਾਲੇ, ਸਿਮਰਨ ਕਰਨ ਵਾਲੇ ਜਿੰਨੇ ਆਪਣੇ ਗੁਰੂ ਹੋਏ ਨਾ, ਪੀਰ ਹੋਏ ਨੇ, ਉਹਨਾਂ 'ਚ ਕੁਝ ਗੁਰੂ, ਕੁਝ ਪੀਰ, ਕੁਝ ਭਗਤ ਐਸੇ ਸਨ ਜਿਹੜੇ ਖੁਦ ਰੱਬ ਦਾ ਰੂਪ ਇਸ ਦੁਨੀਆ ਤੇ ਆਏ, ਜਿਹੜੇ ਪਹਿਲਾਂ ਹੀ ਰੱਬ ਸੀ, ਜਿਹੜੇ ਪਹਿਲਾਂ ਹੀ ਰੱਬ ਸੀ, ਜਿਨ੍ਹਾਂ ਨੂੰ ਆ ਕੇ ਦੁਨੀਆ ਤੇ ਰੱਬ ਦਾ ਦਰਜਾ ਮਿਲ ਗਿਆ। ਪਰ ਪਿਆਰਿਓ, ਜ਼ਿਆਦਾਤਰ ਆਪਣੇ ਗੁਰੂ ਪੀਰ ਜਿਹੜੇ ਨਾ, ਇਹ ਸੰਸਾਰ ਤੇ ਆ ਕੇ ਪਿਆਰਿਓ ਬਣੇ ਨੇ। ਸੰਸਾਰ ਤੇ ਆ ਕੇ ਨਾਮ ਜਪ ਕੇ, ਬੰਦਗੀ ਕਰਕੇ ਫਿਰ ਉਹਨਾਂ ਨੂੰ ਗੁਰਤਾ ਗੱਦੀ ਮਿਲੀ, ਫਿਰ ਉਹਨਾਂ ਨੂੰ ਜਾ ਕੇ ਭਗਤ ਦੀ ਪਦਵੀ ਮਿਲੀ, ਫਿਰ ਸਿੱਖ ਦਾ ਉਹਨਾਂ ਨੂੰ ਦਰਜਾ ਮਿਲਿਆ। ਜੇ ਕੋਈ ਪੀਰ ਆਇਆ, ਫਕੀਰ ਆਇਆ, ਜਿਨ੍ਹਾਂ ਨੂੰ ਆਪਾਂ ਮੰਨਦੇ ਹਾਂ ਪਿਆਰਿਓ, ਉਹ ਦੁਨੀਆ ਤੇ ਆ ਕੇ ਉਹਨਾਂ ਬੰਦਗੀ ਕਰਕੇ, ਰੱਬ ਨੂੰ ਖੁਸ਼ ਕਰਕੇ ਪਿਆਰਿਓ ਇਹ ਸਭ ਕੁਝ ਲਿਆ। ਜਦੋਂ ਦੇਵੀ ਦੇਵਤੇ ਆਉਂਦੇ ਸੀ ਨਾ ਪਿਆਰਿਓ, ਆਪਾਂ ਪਹਿਲਾਂ ਵੇਖੇ ਆ, ਆਪਾਂ ਨਾਟਕ ਵੀ ਵੇਖਦੇ ਅੱਜ ਕੱਲ੍ਹ, ਉਹ ਜਦੋਂ ਦੁਨੀਆ ਤੇ ਆਉਂਦੇ ਸੀ ਆਮ ਸੀ, ਪਰ ਜਦੋਂ ਆ ਕੇ ਉਹਨਾਂ ਜੱਗ ਕੀਤਾ, ਰੱਬ ਨੂੰ ਖੁਸ਼ ਕੀਤਾ, ਫਿਰ ਰੱਬ ਨੇ ਖੁਸ਼ ਹੋ ਕੇ ਕਿਹਾ, ਦੱਸੋ ਭਾਈ ਕੀ ਚਾਹੀਦਾ, ਕਿਹੜਾ ਵਰ ਚਾਹੀਦਾ? ਫਿਰ ਉਹਨਾਂ ਵਰ ਮੰਗੇ। ਕਿਸੇ ਨੇ ਮੌਤ ਨੂੰ ਆਪਣੇ ਪਾਵੇ ਨਾਲ ਬੰਨ੍ਹ ਲਿਆ, ਕਿਸੇ ਨੇ ਕਹਿ ਤਾ ਮੈਂ ਨਾ ਦਿਨੇ ਮਰਾਂ ਨਾ ਰਾਤ ਨੂੰ ਮਰਾਂ, ਬੜੇ ਵਰ ਲਏ। ਪਰ ਕਹਿਣ ਦਾ ਭਾਵ ਹੈ ਇਹ ਸਭ ਕੁਝ ਮਿਲਿਆ ਕਦੋਂ? ਸੰਸਾਰ ਤੇ ਆ ਕੇ ਉਹਨਾਂ ਬੰਦਗੀ ਕੀਤੀ ਹੈ। ਪਰ ਆਪਾਂ ਪਿਆਰੇ ਬੰਦਗੀ ਤੋਂ ਦੂਰ ਹਾਂ, ਕਿਉਂਕਿ ਕਲਯੁਗ ਦਾ ਸਮਾਂ ਇਸ ਕਰਕੇ ਆਪਣਾ ਜਿਹੜਾ ਮਨ ਹੈ, ਚਿੱਤ ਹੈ, ਉਹ ਗੁਰੂ ਦੀ ਸੰਗਤ ਵੱਲ ਬੜਾ ਘੱਟ ਜੁੜਦਾ ਹੈ। ਜਦੋਂ ਕਿਤੇ ਸਪੀਕਰ ਲੱਗਿਆ ਹੋਵੇ ਨਾ ਪਿਆਰਿਓ, ਆਂਢ ਗੁਆਂਢ ਵਿੱਚ ਅਖੰਡ ਪਾਠ ਸਾਹਿਬ ਚੱਲਦਾ ਹੋਵੇ ਤੇ ਸਭ ਨੂੰ ਚਿੰਤਾ ਹੋਣ ਲੱਗ ਪੈਂਦੀ ਹੈ ਵੀ ਅਖੰਡ ਪਾਠ ਸਾਹਿਬ ਖੁੱਲ੍ਹ ਗਿਆ, ਹੁਣ 3 ਦਿਨ ਰੌਲਾ ਪਿਆ ਰਹਿਣਾ, ਸਾਡੇ ਘਰ ਵਿੱਚ ਆਵਾਜ਼ ਆਉਣੀ ਹੈ। ਤੇ ਜਦੋਂ ਪਿਆਰੇ ਡੀਜੇ ਲੱਗਦਾ ਨਾ, ਫਿਰ ਜਿੰਨੇ ਜਿੰਨਾ ਟਾਈਮ ਮਰਜ਼ੀ 2 ਵਜੇ ਤੱਕ ਰਾਤ ਦੇ ਚੱਲੀ ਜਾਵੇ, ਫਿਰ ਕੋਈ ਤਕਲੀਫ ਨਹੀਂ। ਫਿਰ ਆਪਣਾ ਮਨ ਵੀ ਨੱਚਦਾ ਨਾਲ ਨਾਲ, ਜਿਵੇਂ ਜਿਵੇਂ ਢੋਲ ਚੱਲਦਾ ਨਾ, ਜਿਵੇਂ ਜਿਵੇਂ ਗੀਤ ਚੱਲਦਾ, ਇਹ ਮਨ ਵੀ ਨੱਚਦਾ। ਪਰ ਜਦੋਂ ਗੁਰਬਾਣੀ ਦੀ ਗੱਲ ਆਉਂਦੀ ਹੈ, ਫਿਰ ਆਪਾਂ ਕਹਿੰਦੇ ਆਵਾਜ਼ ਬਾਹਰ ਨਾ ਆਵੇ ਭਾਈ, ਘੱਟ ਕਰੋ, ਜਿਹਨੂੰ ਲੋੜ ਹੈ ਆਪੇ ਗੁਰਦੁਆਰਾ ਸਾਹਿਬ ਚਲੇ ਜਾਵੇ, ਸਾਨੂੰ ਕੀ ਲੋੜ ਹੈ ਭਾਈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਇਹ ਮਨ ਕਲਯੁਗੀ ਹੋ ਗਿਆ, ਪਰ ਇਹ ਕਲਯੁਗੀ ਮਨ ਨੂੰ ਅੱਠੇ ਪਹਿਰ ਪਰਮਾਤਮਾ ਵੱਲ ਜੋੜਨ ਦੀ ਕੋਸ਼ਿਸ਼ ਕਰ। ਹੋ ਸਕਦਾ ਤੇਰਾ ਨਾਮ ਵੀ ਭਗਤਾਂ ਵਿੱਚ ਆ ਜਾਵੇ, ਸਾਧੂਆਂ ਵਿੱਚ ਆ ਜਾਵੇ, ਸੰਗਤ ਕਰਨ ਵਾਲਿਆਂ ਵਿੱਚ ਆ ਜਾਵੇ, ਕਿਉਂਕਿ ਪਰਮਾਤਮਾ ਦੀ ਮੌਜ ਹੈ ਪਿਆਰਿਓ, ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ। ਐਸੀ ਕਿਰਪਾ ਕਰਦੇ ਨੇ ਪਿਆਰੇ, ਵੱਡੇ ਵੱਡੇ ਭਿਖਾਰੀਆਂ ਨੂੰ ਵੱਡੇ ਵੱਡੇ ਰਾਜੇ ਬਣਾ ਦਿੰਦੇ ਨੇ ਤੇ ਵੱਡੇ ਵੱਡੇ ਰਾਜਿਆਂ ਨੂੰ ਵੱਡੇ ਵੱਡੇ ਭਿਖਾਰੀ ਵੀ ਬਣਾ ਦਿੰਦੇ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਆਠੇ ਪਹਿਰ ਆਪਣਾ ਚਿੱਤ, ਆਪਣਾ ਮਨ ਉਹ ਗੁਰੂ ਵੱਲ ਜੋੜ ਕੇ ਰੱਖ। ਜੇ ਕਿਰਪਾ ਹੋ ਗਈ, ਰਹਿਮਤ ਹੋ ਗਈ ਤੇ ਇਹ ਜ਼ਿੰਦਗੀ ਵਾਲੀ ਬਾਜੀ ਜਿੱਤ ਕੇ ਜਾਵੇਂਗਾ, ਨਹੀਂ ਤੇ ਜ਼ਿੰਦਗੀ ਵਾਲੀ ਬਾਜੀ ਹਾਰ ਰਹੇ ਹੈ, ਇਸ ਸੰਸਾਰ ਤੋਂ ਖਾਲੀ ਹੱਥ ਜਾਣਾ ਪੈਣਾ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਸੰਗਤ ਕਰੋ, ਨਾਮ ਜਪੋ, ਕਿਉਂਕਿ ਸਤਿਗੁਰ ਜੀ ਦਾ ਫਰਮਾਨ ਹੈ ਕਿ ਆਪਣਾ ਕਹਿਣਾ ਫਰਜ਼ ਹੈ, ਕਿਸੇ ਨੇ ਕਰਨਾ ਨਾ ਕਰਨਾ ਉਹਨਾਂ ਦੀ ਮਰਜ਼ੀ ਹੈ। ਚੌਂਕੀਦਾਰ ਦਾ ਜਿਹੜਾ ਫਰਜ਼ ਹੈ ਨਾ ਪਿਆਰ, ਹੋਕਾ ਦੇਣਾ, ਭਾਈ ਜਾਗੋ ਬਈ, ਜਾਗੋ ਭਾਈ ਜਾਗੋ। ਰਾਤ ਨੂੰ ਆਵਾਜ਼ਾਂ ਮਾਰਦਾ ਨਾ, ਭਾਵੇਂ ਸੁੱਤੇ ਹੋਣ ਸਾਰੇ ਲੋਕ, ਪਰ ਚੌਂਕੀਦਾਰ ਆਪਣਾ ਫਰਜ਼ ਨਿਭਾ ਜਾਂਦਾ, ਭਾਈ ਜਾਗੋ, ਜਾਗਦੇ ਰਹੋ, ਆਵਾਜ਼ਾਂ ਰਾਤ ਨੂੰ ਆਉਂਦੀਆਂ ਨੇ। ਹੁਣ ਅੱਜ ਕੱਲ੍ਹ ਤੇ ਘੱਟ ਗਏ, ਪਹਿਲਾਂ ਪਿਆਰੋ ਅੱਜ ਤੋਂ 5-7 ਸਾਲ 10 ਸਾਲ ਪਹਿਲਾਂ ਨਾ ਹਰ ਘਰ ਵਿੱਚ, ਹਰ ਪਿੰਡ ਦੇ ਵਿੱਚ ਚੌਂਕੀਦਾਰ ਦੇ ਤਰ੍ਹਾਂ ਪਹਿਰਾ ਲਾਇਆ ਜਾਂਦਾ ਸੀ ਪਿਆਰਿਓ। ਤੇ ਜਿਹਨੇ ਜਾਗ ਲੈਣਾ ਉਹ ਬਚ ਜਾਂਦਾ ਹੈ, ਤੇ ਜਿਹੜਾ ਪਿਆਰ ਸੁੱਤਾ ਰਹਿ ਗਿਆ ਉਹ ਲੁੱਟਿਆ ਜਾਂਦਾ। ਇਹ ਸੰਸਾਰ, ਇਹ ਜਗਤ ਤੇ ਆਪਣਾ ਇਹ ਹਾਲ ਹੋਇਆ। ਇਸ ਕਰਕੇ ਜ਼ਰੂਰ ਕੋਸ਼ਿਸ਼ ਕਰਿਆ ਕਰੋ, ਨਾਮ ਜਪੀਏ, ਸਿਮਰਨ ਕਰੀਏ, ਵੱਧ ਤੋਂ ਵੱਧ ਸਮਾਂ ਕੱਢ ਕੇ ਬਾਣੀ ਨਾਲ ਜੁੜੀਏ, ਰੋਜ਼ ਸੰਗਤ ਵਿੱਚ ਆਈਏ, ਘਰ ਵਿੱਚ ਵੀ ਬਾਣੀ ਸੁਣੀਏ, ਬੱਚਿਆਂ ਨੂੰ ਵੀ ਬਾਣੀ ਪੜ੍ਹਾਈਏ, ਬਾਣੀ ਸੁਣਾਈਏ, ਤੇ ਵੱਡੇ ਵੱਡੇ ਪਿਆਰੇ ਕਾਰਜ ਗੁਰੂ ਫਿਰ ਆਪ ਕਰਨ ਵਾਸਤੇ ਆ ਜਾਂਦਾ। ਆਓ ਇੰਨੀਆਂ ਕੁ ਪਿਆਰੋ ਹਾਜ਼ਰੀਆਂ ਪ੍ਰਵਾਨ ਕਰਨੀਆਂ। 2 ਮਿੰਟ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਨਾਲ ਹੀ ਪਿਆਰਿਓ ਸਮਾਪਤੀ ਹੈ। ਕੋਈ ਵੀ ਰਸਨਾ ਵਾਂਝੀ ਨਾ ਰਵੇ, ਸਾਰੇ ਪਿਆਰ ਨਾਲ ਆਖਿਓ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਸਤਿਨਾਮ ਵਾਹਿਗੁਰੂ, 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 ਸਤਿਨਾਮ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਜੀ ਦੇ ਚਰਨਾਂ ਵਿੱਚ ਇਹੀ ਬੇਨਤੀ ਹੈ, ਪਾਤਸ਼ਾਹ, ਜਿਹੜੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਆਪ ਜੀ ਦੀ ਇਹਨਾਂ ਵੀਡੀਓ ਨਾਲ ਜੁੜ ਕੇ ਆਪਣੀਆਂ ਹਾਜ਼ਰੀਆਂ ਲਵਾਉਂਦੀਆਂ ਨੇ ਮਹਾਰਾਜ, ਜਿਹੜੀਆਂ ਸੰਗਤਾਂ ਆਪ ਜੀ ਦੇ ਚਰਨਾਂ ਦੇ ਪਾਸ ਰੋਜ਼ ਬੈਠ ਕੇ ਪਾਤਸ਼ਾਹ ਸੰਗਤ ਕਰਦੀਆਂ ਨੇ ਮਹਾਰਾਜ, ਸਭ ਦੇ ਨਾਮ ਜਾਣਦੇ ਹੋ, ਸਭ ਦੇ ਪਰਿਵਾਰਾਂ ਨੂੰ, ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ਣੀਆਂ, ਸਭ ਦੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ, ਵਿਘਨਾਂ, ਕਸ਼ਟਾਂ, ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਦੇਸਾਂ ਪ੍ਰਦੇਸਾਂ ਵਿੱਚ ਸਦਾ ਹੀ ਬੱਚਿਆਂ ਤੇ ਆਪਣਾ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ, ਪਰਿਵਾਰਾਂ ਵਿੱਚ ਆਪਸ ਵਿੱਚ ਪ੍ਰੇਮ ਪਿਆਰ ਇਤਫਾਕ ਬਖਸ਼ਣਾ, ਸਤ ਸੰਤੋਖ ਬਖਸ਼ਣਾ ਮਹਾਰਾਜ, ਸਦਾ ਆਪਣੀ ਸੰਗਤ ਕਰਾਉਣੀ, ਆਪਣਾ ਨਾਮ ਜਪਾਉਣਾ, ਮਾੜੇ ਕਰਮਾਂ ਤੋਂ ਬਚਾਉਣਾ ਮਹਾਰਾਜ, ਸਭ ਦੀ ਹਾਜ਼ਰੀ ਪ੍ਰਵਾਨ ਕਰ ਲੈਣੀ ਪਾਤਸ਼ਾਹ, ਕਿਰਪਾ ਕਰਨੀ, ਸਭ ਦੀ ਹਾਜ਼ਰੀ ਪ੍ਰਵਾਨ ਕਰਨੀ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਤੁਹਾਡੀਆਂ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ।